ਇਹਨਾਂ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਪੰਜਾਬ ਪੁਲਿਸ ਦੇ ਨੌਜਵਾਨ ਵੱਲੋਂ ਇੱਕ ਸ਼ਬਦ ਗਾਇਨ ਕੀਤਾ ਗਿਆ।
ਹੁਣ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਕਰਕੇ ਜਿਹੜੀ ਹੈ ਮੇਰੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ ਹੈ, ਤਾਂ ਮੈਨੂੰ ਬਹੁਤ ਐਪਰੀਸ਼ੀਏਸ਼ਨ ਮਿਲ ਰਹੀ ਹੈ ਮੇਰੇ ਆਫਿਸਰਸ ਵੱਲੋਂ, ਸਰੋਤਿਆਂ ਵੱਲੋਂ, ਪਬਲਿਕ ਵੱਲੋਂ ਬਹੁਤ ਐਪਰੀਸ਼ੀਏਸ਼ਨ ਮਿਲ ਰਹੀ ਹੈ।
ਜੀ। ਮਗਰ ਬਚਪਨ 'ਚ ਸੋਚਿਆ ਕਿ ਅਸੀਂ ਪੰਜਾਬ ਪੁਲਿਸ ਦੀ ਨੌਕਰੀ ਕਰਨੀ ਸੀ ਕਿਉਂਕਿ ਫਾਦਰ ਸਾਹਿਬ ਕਰਦੇ ਸੀ, ਜਾਂ ਫਿਰ ਮਿਊਜ਼ਿਕ ਦੇ ਨਾਲ ਜੁੜਨਾ ਸੀ?
ਹੂੰ ਉਹਨਾਂ ਨੂੰ ਵੀ ਇਹ ਸ਼ੌਂਕ ਸੀਗਾ ਕਿ ਇਹ ਸਿੰਗਰ ਬਣੇ, ਉਹਨਾਂ ਨੂੰ ਅੱਜ ਵੀ ਇਹ ਸ਼ੌਂਕ ਹੈ ਕਿ ਇਹ ਸਿੰਗਰ ਬਣੇ।
ਹੂੰ ਹੂੰ ਕਹਿੰਦੇ ਨੇ ਸ਼ੌਂਕ ਨਹੀਂ ਮਰਦੇ, ਤੇ ਫਿਰ ਰਿਆਜ਼ ਦਾ ਸਿਲਸਿਲਾ ਜਾਰੀ ਹੈ ਪੰਜਾਬ ਪੁਲਿਸ ਦੇ ਨਾਲ।
ਜੀ ਰਿਆਜ਼ ਮੈਂ ਕਰਦਾ ਜੀ, ਮੇਰੇ ਘਰ ਵਿੱਚ ਪਿਆਨੋ, ਫਲੂਟ ਮੈਂ ਪਲੇ ਕਰ ਲੈਂਦਾ, ਗਿਟਾਰ ਪਲੇ ਕਰ ਲੈਂਦਾ, ਥੋੜ੍ਹਾ ਬਹੁਤਾ ਗਾ ਲੈਂਦਾ।
ਹੂੰ ਹੂੰ
ਰਿਆਜ਼ ਜਦੋਂ ਡਿਊਟੀ ਤੋਂ ਬਾਅਦ ਥੋੜ੍ਹਾ ਟਾਈਮ ਮਿਲਦਾ, ਇਕੱਲੇ ਬਹਿ ਕੇ ਥੋੜ੍ਹਾ ਬਹੁਤਾ ਰਿਆਜ਼ ਕਰ ਲਈਦਾ।
Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮਹਿਮਾਨਾਂ ਨੂੰ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਇਹਨਾਂ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਪੰਜਾਬ ਪੁਲਿਸ ਦੇ ਨੌਜਵਾਨ ਵੱਲੋਂ ਇੱਕ ਸ਼ਬਦ ਗਾਇਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਦੇ ਸੰਬੰਧ ਦੇ ਵਿੱਚ ਇੱਕ ਸ਼ਬਦ ਗਾਇਨ ਕੀਤਾ ਗਿਆ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਟ੍ਰੈਂਡ ਕਰ ਰਿਹਾ, ਤੇ ਜੋ ਉਸ ਦਹਾਕੇ ਨੂੰ ਸਮਝਦੇ ਨੇ ਉਹਨਾਂ ਦੀਆਂ ਅੱਖਾਂ ਜ਼ਰੂਰ ਨਮ ਹੋਈਆਂ। ਸਾਡੇ ਨਾਲ ਉਹ ਸਿਧਾਰਥ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਮਿਊਜ਼ਿਕ ਦਾ ਨਾਲੇ ਨਾਲੇ ਮਿਊਜ਼ਿਕ ਦੇ ਨਾਲ ਨਾਲੇ ਪੰਜਾਬ ਪੁਲਿਸ ਦੀ ਨੌਕਰੀ ਕਿਵੇਂ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ Live Punjabi TV ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੇ ਹੋ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਸਰੋਤਿਆਂ ਨੂੰ?
ਜੀ ਮੈਨੂੰ ਬਹੁਤ ਖੁਸ਼ੀ ਹੈ ਜੀ, ਮੈਂ ਬਹੁਤ ਹੀ ਟਾਈਮ ਤੋਂ ਮਿਊਜ਼ਿਕ ਕਰ ਰਿਹਾ, ਮੈਂ ਆਪਣਾ ਸ਼ੌਂਕ ਜਿਹੜਾ ਵਾ ਆਪਣੀ ਜੋਬ ਦੇ ਨਾਲ ਨਾਲ ਆਪਣਾ ਸ਼ੌਂਕ ਪਰਸਿਊ ਕਰ ਰਿਹਾ।
ਹੂੰ
ਤਾਂ ਥੋੜ੍ਹੇ ਦਿਨ ਥੋੜ੍ਹਾ ਸਮਾਂ ਪਹਿਲਾਂ ਇਹ ਵੀਡੀਓ ਜਿਹੜੀ ਮੇਰੇ ਵੱਲੋਂ ਬਣਾਈ ਗਈ ਸੀ, ਚਲੋ ਹੁਣ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਕਰਕੇ ਜਿਹੜੀ ਹੈ ਮੇਰੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ ਹੈ, ਤਾਂ ਮੈਨੂੰ ਬਹੁਤ ਐਪਰੀਸ਼ੀਏਸ਼ਨ ਮਿਲ ਰਹੀ ਹੈ ਮੇਰੇ ਆਫਿਸਰਸ ਵੱਲੋਂ, ਸਰੋਤਿਆਂ ਵੱਲੋਂ, ਪਬਲਿਕ ਵੱਲੋਂ ਬਹੁਤ ਐਪਰੀਸ਼ੀਏਸ਼ਨ ਮਿਲ ਰਹੀ ਹੈ, ਤਾਂ ਬਹੁਤ ਖੁਸ਼ ਹਾਂ ਜੀ ਮੈਂ।
ਹੂੰ ਜੀ। ਹੂੰ ਪਰਿਵਾਰਿਕ ਸਹਿਯੋਗ ਕਿਸ ਤਰ੍ਹਾਂ ਦਾ, ਪਰਿਵਾਰਿਕ ਚ ਮਾਹੌਲ ਕਿਸ ਤਰ੍ਹਾਂ ਦਾ ਹੈ? ਜੇ ਪਰਿਵਾਰ ਦੀ ਗੱਲ ਕਰੀਏ, ਨੌਕਰੀ ਦੇ ਨਾਲ ਨਾਲ ਇੱਕ ਸ਼ਬਦ ਗਾਇਨ ਕੀਤਾ ਜਾਂ ਮਿਊਜ਼ਿਕ ਦੀ ਗੱਲ ਕਰੀਏ, ਕਿੰਨਾ ਕੁ ਪਿਆਰ ਹੈ ਮਿਊਜ਼ਿਕ ਦੇ ਨਾਲ ਤੇ ਪਰਿਵਾਰਿਕ ਸਹਿਯੋਗ ਕਿਸ ਤਰ੍ਹਾਂ ਦਾ?
ਪਰਿਵਾਰਿਕ ਸਹਿਯੋਗ ਬਹੁਤ ਅੱਛਾ ਹੈ ਜੀ, ਬਹੁਤ ਅੱਛਾ ਮਾਹੌਲ ਹੈ, ਬਹੁਤ ਅੱਛਾ ਮਾਹੌਲ ਬਣਿਆ ਘਰ ਵਿੱਚ। ਮੇਰੀ ਮਾਂ ਹੈ, ਮੇਰੇ ਮੇਰੀ ਸਿਸਟਰ ਨੇ, ਮੇਰੀ ਸਿਸਟਰ ਬਾਹਰ ਨੇ, ਮੇਰੀ ਵਾਈਫ ਨੇ, ਬਹੁਤ ਅੱਛਾ ਮਾਹੌਲ ਹੈ ਜੀ। ਜੇ ਅੱਛਾ ਮਾਹੌਲ ਹੋਵੇ ਤਾਂ ਹੀ ਅੱਛੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਜੀ।
ਹੂੰ ਹੂੰ
ਬਿਲਕੁਲ ਜੀ। ਨਾਲ ਦੀ ਨਾਲ ਜੋਬ ਵੀ ਜੋਬ ਵੀ ਚੱਲ ਰਹੀ ਹੈ, ਤਾਂ ਇਹ ਇੱਕ ਐਜ਼ ਅ ਸ਼ੌਂਕ ਜਿਹੜਾ ਹੈ ਕਿ ਨਾਲ ਨਾਲ ਮਿਊਜ਼ਿਕ ਆਪਾਂ ਕੰਟੀਨਿਊ ਕਰ ਰਹੇ ਹਾਂ ਤੇ ਬਹੁਤ ਅੱਛਾ ਵਧੀਆ ਫੀਲ ਹੋਇਆ ਕਿ ਜਿਹੜੀ ਵੀਡੀਓ ਵਾਇਰਲ ਹੋ ਗਈ ਹੈ।
ਹੂੰ ਮਿਊਜ਼ਿਕ ਦਾ ਸਿਲਸਿਲਾ ਕਦੋਂ ਸ਼ੁਰੂਆਤ ਹੁੰਦਾ?
ਮਿਊਜ਼ਿਕ ਦਾ ਸਿਲਸਿਲਾ ਜੀ ਐਕਚੁਅਲ 'ਚ ਜਦੋਂ ਛੇ ਜਾਂ ਸੱਤ ਸਾਲ ਦੀ ਉਮਰ ਹੋਏਗੀ, ਮੇਰੇ ਮਦਰ ਐਂਡ ਫਾਦਰ, ਮੇਰੇ ਪਾਪਾ ਸ਼੍ਰੀ ਸ਼ਿਵਲਾਲ ਸ਼ਰਮਾ ਜੀ, ਉਹ ਹੁਣ ਐਕਸਪਾਇਰ ਹੋ ਚੁੱਕੇ ਨੇ, ਦੋ ਹਜ਼ਾਰ ਤੇਰਾਂ ਵਿੱਚ ਉਹ ਐਕਸਪਾਇਰ ਹੋ ਗਏ ਸੀ।
ਹੂੰ ਹੂੰ
ਉਹ ਮੇਰੇ ਮਦਰ ਐਂਡ ਫਾਦਰ ਬਹੁਤ ਹੀ ਮਿਊਜ਼ਿਕ ਨੂੰ ਬਹੁਤ ਪਿਆਰ ਕਰਦੇ ਸੀ, ਤਾਂ ਛੇ ਸੱਤ ਸਾਲ ਦੀ ਉਮਰ ਵਿੱਚ ਹੀ ਮੈਂ ਮਿਊਜ਼ਿਕ ਸਿੱਖ ਸਿੱਖਣਾ ਸ਼ੁਰੂ ਕੀਤਾ ਸੀ।
ਹੂੰ
ਬਟ ਅਨਫੋਰਚੂਨੇਟਲੀ ਦੋ ਹਜ਼ਾਰ ਤੇਰਾਂ ਵਿੱਚ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਤਾਂ ਉਹ ਪੁਲਿਸ 'ਚ ਸੀਗੇ ਤੇ ਫਿਰ ਮੈਨੂੰ ਇੱਧਰ ਉਹਨਾਂ ਦੀ ਜਗ੍ਹਾ ਤੇ ਮੈਨੂੰ ਜੌਬ ਮਿਲੀ ਹੈ ਜੀ।
ਹੂੰ ਹੂੰ
ਤਾਂ ਫਿਰ ਇੱਧਰ ਜੌਬ ਵੱਲ ਕੰਟੀਨਿਊ ਕਰਨਾ ਪਿਆ, ਤਾਂ ਮਿਊਜ਼ਿਕ ਦਾ ਸਿਲਸਿਲਾ ਛੁੱਟ ਗਿਆ, ਸਿੱਖਣ ਦਾ ਸਿਲਸਿਲਾ ਛੁੱਟ ਗਿਆ, ਲੇਕਿਨ ਆਪਣੇ ਸ਼ੌਂਕ ਸ਼ੌਂਕੀਆ ਤੌਰ ਤੇ ਹਜੇ ਵੀ ਆਪਾਂ ਕਰ ਰਹੇ ਹਾਂ।
ਹੂੰ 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 ਮਗਰ ਬਚਪਨ 'ਚ ਸੋਚਿਆ ਕਿ ਅਸੀਂ ਪੰਜਾਬ ਪੁਲਿਸ ਦੀ ਨੌਕਰੀ ਕਰਨੀ ਸੀ ਕਿਉਂਕਿ ਫਾਦਰ ਸਾਹਿਬ ਕਰਦੇ ਸੀ, ਜਾਂ ਫਿਰ ਮਿਊਜ਼ਿਕ ਦੇ ਨਾਲ ਜੁੜਨਾ ਸੀ?
ਹੂੰ ਨਹੀਂ, ਐਕਚੁਅਲ 'ਚ ਜੋ ਤੁਹਾਨੂੰ ਸੱਚਾਈ ਦੱਸਾਂ ਤਾਂ ਜਿਹੜਾ ਉਹਨਾਂ ਨੂੰ ਵੀ ਇਹ ਸ਼ੌਂਕ ਸੀਗਾ ਕਿ ਇਹ ਸਿੰਗਰ ਬਣੇ, ਉਹਨਾਂ ਨੂੰ ਅੱਜ ਵੀ ਇਹ ਸ਼ੌਂਕ ਹੈ ਕਿ ਇਹ ਸਿੰਗਰ ਬਣੇ, ਮਤਲਬ ਮੇਰੇ ਮਦਰ ਨੂੰ।
ਹੂੰ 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 ਹੂੰ
ਤੇ ਜਦੋਂ ਆਪਾਂ ਫਾਦਰ ਸਾਹਿਬ ਐਕਸਪਾਇਰ ਹੋ ਜਾਂਦੇ ਨੇ ਤੇ ਫਿਰ ਤੁਹਾਨੂੰ ਪਤਾ ਮਿਡਲ ਕਲਾਸ ਫੈਮਿਲੀ ਹੈ, ਅਰਨਿੰਗਸ ਕਿੱਥੋਂ ਆਉਣਗੀਆਂ, ਕਿੱਥੋਂ ਘਰ ਚੱਲੇਗਾ।
ਹੂੰ ਹੂੰ
ਤਾਂ ਫਿਰ ਬਚਪਨ ਤੋਂ ਨਹੀਂ ਸੀ ਸੋਚਿਆ ਪੰਜਾਬ ਪੁਲਿਸ ਦਾ ਇਹ, ਤੇ ਅਨਫੋਰਚੂਨੇਟਲੀ ਪਾਪਾ ਐਕਸਪਾਇਰ ਹੋ ਗਏ ਤਾਂ ਆਣਾ ਪਿਆ।
ਹੂੰ ਹੂੰ
ਪਰ ਚਲੋ ਉਹ ਵੀ ਠੀਕ ਹੈ, ਜਿੱਥੇ ਮਾਲਕ ਰੱਖਦਾ ਰਹਿਣਾ ਪੈਂਦਾ।
ਹੂੰ ਕਹਿੰਦੇ ਨੇ ਸ਼ੌਂਕ ਨਹੀਂ ਮਰਦੇ, ਤੇ ਫਿਰ ਰਿਆਜ਼ ਦਾ ਸਿਲਸਿਲਾ ਜਾਰੀ ਹੈ ਪੰਜਾਬ ਪੁਲਿਸ ਦੇ ਨਾਲ?
ਜੀ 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 ਰਿਆਜ਼ ਮੈਂ ਕਰਦਾ ਜੀ। ਮੇਰੇ ਘਰ ਵਿੱਚ ਪਿਆਨੋ, ਫਲੂਟ ਮੈਂ ਪਲੇ ਕਰ ਲੈਂਦਾ, ਗਿਟਾਰ ਪਲੇ ਕਰ ਲੈਂਦਾ, ਥੋੜ੍ਹਾ ਬਹੁਤਾ ਗਾ ਲੈਂਦਾ।
ਹੂੰ ਹੂੰ
ਰਿਆਜ਼ ਜਦੋਂ ਡਿਊਟੀ ਤੋਂ ਬਾਅਦ ਥੋੜ੍ਹਾ ਟਾਈਮ ਮਿਲਦਾ, ਇਕੱਲੇ ਬਹਿ ਕੇ ਥੋੜ੍ਹਾ ਬਹੁਤਾ ਰਿਆਜ਼ ਕਰ ਲਈਦਾ।
ਕਈ ਇਸ ਤਰ੍ਹਾਂ ਦਾ ਵੀ ਸਬੱਬ ਬਣਿਆ ਕਿਸੇ ਦੌਰਾਨ, ਕਿਉਂਕਿ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਪੰਜਾਬ ਪੁਲਿਸ ਅਕਸਰ ਹੀ ਆਪਣਾ ਜਿਹੜਾ ਫਰਜ਼ ਹੈ ਉਹ ਅਦਾ ਕਰਦੀ ਹੈ, ਮਗਰ ਜਦੋਂ ਸਟੇਜ ਦੇ ਉੱਤੇ ਗਾਉਂਦਾ ਕੋਈ ਸਿੰਗਰ ਹੋਵੇ ਤੇ ਮਨ ਦੇ ਵਿੱਚ ਕੋਈ ਵਲਵਲਾ ਉੱਠਦਾ ਕਿ ਯਾਰ ਇਹ ਜਗ੍ਹਾ ਤੇ ਮੈਨੂੰ ਹੋਣਾ ਚਾਹੀਦਾ ਸੀ, ਮੈਂ ਗਾਵਾਂ?
ਜੀ ਹਾਂਜੀ ਹਾਂਜੀ ਬਿਲਕੁਲ ਜੀ। ਆਪਣਾ ਖਾਲਸਾ ਕਾਲਜ ਵਿੱਚ ਅਕਸਰ ਹੀ ਸਤਿੰਦਰ ਸਰਤਾਜ ਜੀ ਸ਼ੋਅ ਕਰਨ ਆਉਂਦੇ ਆ ਜੀ, ਉੱਥੇ ਸਾਡੀ ਡਿਊਟੀਆਂ ਵਗੈਰਾ ਲੱਗ ਜਾਂਦੀਆਂ।
ਹਾਂ। ਹੂੰ
ਤੇ ਇਹ ਹੁੰਦਾ ਜੀ ਕਿ ਜੇ ਫੌਜ ਫੌਚੀਓਨ ਸਾਨੂੰ ਇੱਥੇ ਨਾ ਲੈ ਕੇ ਆਈ ਹੁੰਦੀ, ਸ਼ਾਇਦ ਆਪਾਂ ਉੱਥੇ ਹੁੰਦੇ।
ਹੂੰ ਹੂੰ ਹੁਣ ਫਿਰ ਸੁਪਨਾ ਕੀ ਹੈ ਫਿਊਚਰ ਦੇ ਵਿੱਚ, ਕੀ ਸੋਚਿਆ ਕਿ ਪੰਜਾਬ ਪੁਲਿਸ ਦੇ, ਜੇ ਇੱਕ ਇਹ ਵੀ ਸਵਾਲ ਹੈ ਕਿ ਜੇ ਪੰਜਾਬ ਪੁਲਿਸ ਦੀ ਨੌਕਰੀ ਨਾ ਹੁੰਦੀ ਤਾਂ ਮਿਊਜ਼ਿਕ ਦੇ ਵਿੱਚ ਮਿਹਨਤ ਹੋਰ ਕਰਨੀ ਸੀ ਜਾਂ ਨਹੀਂ?
ਇਹ ਹੁੰਦਾ ਜੀ। ਬਿਲਕੁਲ ਬਿਲਕੁਲ ਜੀ, ਜੇ ਪੰਜਾਬ ਪੁਲਿਸ ਦੀ ਨੌਕਰੀ ਨਾ ਹੁੰਦੀ ਤਾਂ ਮੇਰੀ ਜਿਹੜੀ ਉਹ ਮਿਹਨਤ ਜਿਹੜੀ ਮੈਂ ਕਰ ਰਿਹਾ ਸੀ ਉਹ ਨਾ ਛੁੱਟਦੀ, ਤਾਂ ਸ਼ਾਇਦ ਕਿਤੇ ਨਾ ਕਿਤੇ ਆਪਾਂ ਹੋਰ ਅੱਛੀ ਜਗ੍ਹਾ ਤੇ ਬੈਠੇ ਹੁੰਦੇ।
ਹੂੰ ਹੂੰ ਹੂੰ
ਲੇਕਿਨ ਇਹ ਵੀ ਬਹੁਤ ਅੱਛਾ ਹੈ, ਵਧੀਆ ਚੱਲ ਰਹੀ ਹੈ।
ਹੂੰ
ਮੇਰਾ ਪ੍ਰਿੰਸੀਪਲ ਹੈ ਕਿ just go with the flow, ਆਪਾਂ ਆਪਣਾ ਜੋ ਵੀ ਜਿੱਦਾਂ ਵੀ ਚਲਾ ਰਿਹਾ ਮਾਲਕ, ਚੱਲੀ ਜਾ ਰਿਹਾ।
yes. ਗਾਣ ਦੇ ਨਾਲ ਲਿਖਦੇ ਵੀ ਹੋ ਜਾਂ ਫਿਰ ਇਕੱਲਾ ਗਾਣਾ ਹੀ?
ਜੀ ਮੈਂ ਲਿਖਦਾ ਵੀ ਹਾਂ, ਮੈਂ ਬਹੁਤ ਮੈਂ ਸ਼ਾਇਰੀਜ਼ ਵਗੈਰਾ ਬਹੁਤ ਕੁਝ ਲਿਖਿਆ ਹੋਇਆ, ਤਾਂ ਜੇ ਰੱਬ ਨੇ ਚਾਹਿਆ ਕੁਝ ਚੰਗਾ ਸਮਾਂ ਆਇਆ ਤੇ ਉਹਨਾਂ ਨੂੰ ਆਪਾਂ ਸੌਂਗਸ ਵਿੱਚ ਯੂਜ਼ ਕਰਕੇ।
ਹੂੰ ਹੂੰ ਜੇ ਜੇ ਕੋਈ ਜੇ ਕੋਈ ਯਾਦ ਹੈ ਤਾਂ ਇੱਕ ਵਾਰ ਸਾਡੇ ਸਰੋਤੇ ਨੂੰ ਜ਼ਰੂਰ ਸੁਣਾ ਦਿਓ।
ਐਕਚੁਅਲ 'ਚ ਹੁਣ ਮੇਰੀ ਡਾਇਰੀ ਮੇਰੇ ਕੋਲ ਨਹੀਂ ਆ।
ਡਿਊਟੀ ਦੇ ਦੌਰਾਨ ਕਿੰਨਾ ਕੁ ਰਿਆਜ਼ ਚੱਲਦਾ ਰੋਜ਼ ਦੀ ਜ਼ਿੰਦਗੀ ਦੇ ਵਿੱਚ?
ਰਿਆਜ਼ ਜੀ ਬਹੁਤ ਘੱਟ ਹੈ, ਮੈਂ ਤੁਹਾਨੂੰ ਦੱਸ ਸਹੀ ਗੱਲ ਦੱਸਾਂ, ਰਿਆਜ਼ ਬਹੁਤ ਘੱਟ ਹੈ, ਡਿਊਟੀ ਬਹੁਤ ਹੈਕਟਿਕ ਹੈ, ਆਪਣਾ ਬਹੁਤ ਹੀ ਘੱਟ ਸਮਾਂ ਮਿਲਦਾ ਰਿਆਜ਼ ਦਾ।
ਹੂੰ
ਬਾਕੀ ਜਦੋਂ ਵੀ ਸਮਾਂ ਮਿਲਦਾ ਮੈਂ ਜ਼ਰੂਰ ਕਰਦਾ। ਇਸ ਸਮੇਂ ਮੇਰਾ ਥੋੜ੍ਹਾ ਜਿਹਾ, ਤੁਸੀਂ ਆਏ ਹੋ, ਤੁਹਾਡਾ ਮੋਸਟ welcome ਸੀਗਾ।
ਹੂੰ
ਇਸ ਸਮੇਂ ਮੇਰਾ ਵੀ ਥੋੜ੍ਹਾ ਜਿਹਾ ਸਹੀ ਨਹੀਂ ਹੈ, ਤਾਂ ਬਾਕੀ ਚੱਲ ਰਿਹਾ, ਰਿਆਜ਼ ਵੀ ਮਾੜਾ ਮੋਟਾ ਚੱਲਦਾ।
ਹੂੰ
ਡਿਊਟੀ ਜ਼ਿਆਦਾ ਹੈਕਟਿਕ ਹੋਣ ਕਰਕੇ ਜ਼ਿਆਦਾ ਡਿਊਟੀ 'ਤੇ ਧਿਆਨ ਦੇਈਦਾ ਜੀ।
ਇੱਕ ਵਾਰ ਸਰੋਤਿਆਂ ਨੂੰ ਕਹਿ ਦਿਓ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਉਹਨਾਂ ਵਾਸਤੇ ਕੋਈ ਮੈਸੇਜ ਦੇ ਦਿਓ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਪਿਆਰ ਮਿਲਿਆ ਤੁਹਾਡੇ ਵੱਲੋਂ। ਮੈਂ ਆਸ਼ਾ ਕਰਦਾ ਕਿ ਤੁਸੀਂ ਸਦਾ ਹੀ ਇਦਾਂ ਮੈਨੂੰ ਪਿਆਰ ਦਿੰਦੇ ਰਹੋਗੇ। ਇੱਕ ਜੀ।
ਜੀ ਜੀ।
ਮੈਂ ਆਸ਼ਾ ਕਰਦਾ ਮੈਨੂੰ ਤੁਸੀਂ ਸਦਾ ਹੀ ਇਦਾਂ ਪਿਆਰ ਦਿੰਦੇ ਰਹੋਗੇ। ਮੈਂ ਇੱਕ ਅਪੀਲ ਕਰਨਾ ਚਾਹੁੰਦਾ, ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਜੀ। ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਨਸ਼ਿਆਂ ਨੂੰ ਛੱਡ ਕੇ ਤੁਸੀਂ ਜੇਕਰ ਆਪਣੇ ਸ਼ੌਂਕ ਜਾਂ ਆਪਣੇ ਸਰੀਰ ਵੱਲ ਧਿਆਨ ਜ਼ਿਆਦਾ ਦਿਓ, ਤਾਂ ਕਿ ਤੁਹਾਡੀ ਜਿਹੜੀ ਹੈ ਆਉਣ ਵਾਲੀ ਲਾਈਫ ਜ਼ਿਆਦਾ ਅੱਛੀ ਹੋ ਸਕੇ।
ਜੀ ਬਿਲਕੁਲ, ਇਹ ਉਹ ਪੰਜਾਬ ਪੁਲਿਸ ਦੇ ਨੌਜਵਾਨ ਨੇ ਜਿਨ੍ਹਾਂ ਦੇ ਅੱਜ ਕੱਲ੍ਹ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੇ ਨੇ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਦੌਰਾਨ ਉਹਨਾਂ ਨੇ ਸ਼ਬਦ ਗਾਇਨ ਕੀਤਾ ਸੀ, ਜੋ ਕਿ ਜਿਨ੍ਹਾਂ ਨੂੰ ਉਹ ਦਹਾਕਾ ਪਤਾ, ਉਹਨਾਂ ਦੀ ਅੱਖਾਂ ਦੇ ਵਿੱਚੋਂ ਸੁਣ ਕੇ ਜ਼ਰੂਰ ਇੱਕ ਅੱਖਾਂ ਨਮ ਹੋ ਜਾਂਦੀਆਂ ਨੇ। ਤੇ ਸਾਡੇ ਵੱਲੋਂ ਵੀ ਇੱਕ ਅਪੀਲ ਹੈ, ਜੋ ਚੰਗੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ, ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਕਦੇ ਵੀ ਸ਼ੇਅਰ ਨਾ ਕਰੋ, ਕਿਉਂਕਿ ਜਿਹੜਾ ਮਾਹੌਲ ਹੈ ਉਹਨਾਂ ਚੀਜ਼ਾਂ ਦੇ ਨਾਲ ਜ਼ਰੂਰ ਖਰਾਬ ਹੁੰਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.